ਮਸਲਾ ਕੀ ਹੈ? ਤੁਸੀਂ ਕੋਈ ਐਕਸ਼ਨ ਲਾਓਗੇ ਇਸ ਚੀਜ਼ ਦੇ ਖਿਲਾਫ?
ਨਹੀਂ, ਉਹ ਸਰਾਸਰ ਝੂਠ ਹੈ ਜੀ, ਬਿਲਕੁਲ ਝੂਠ ਹੈ ਉਹ। ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਕਰ ਰਹੇ ਹੋ ਜੀ।
ਕੌਣ ਲੋਕ ਨੇ ਗੁਰਪ੍ਰੀਤ ਜੀ? ਉਹ ਲੋਕ ਨੰਗੇ ਚਿੱਟੇ ਤਾਂ ਹੋਣੇ ਚਾਹੀਦੇ ਆ ਨਾ।
ਕੱਲ ਨੂੰ ਨੰਗੇ ਚਿੱਟੇ ਕਰ ਦਿਆਂਗੇ ਜੀ ਸਾਰਾ ਕੁਝ। ਨਗਰ ਦਾ ਇਕੱਠ ਕਰਕੇ ਸਾਰਾ ਸਪਸ਼ਟੀਕਰਨ ਦਿੱਤਾ ਜਾਊਗਾ ਜੀ। ਇਹ ਅਸਲ ਵਿੱਚ ਸਾਰਾ ਕੁਝ ਨਾ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਚੱਲ ਰਿਹਾ ਸਿਸਟਮ
ਕਿਸਾਨ ਜਿਹੜੇ ਬਾਰਡਰ ਤੇ ਵਿਚਾਰੇ ਜਾ ਕੇ ਬੈਠੇ ਆ, ਉਹ ਲੋਕਾਂ ਦੇ ਮਨ 'ਚ ਤਾਂ ਇਹੀ ਜਾਊਗੀ ਨਾ ਕਿ ਅਸੀਂ ਤਾਂ ਇੱਥੇ ਘਰ-ਬਾਰ ਛੱਡ ਕੇ ਆਏ ਬੈਠੇ ਆ ਔਰ ਇਹ ਤਾਂ ਮਾਇਆ ਪਿੱਛੇ ਲੜੀ ਜਾਂਦੇ ਆ।
ਜੀ। ਨਹੀਂ, ਬਾਰਡਰ ਤੋਂ ਸਰ, ਬਾਰਡਰ ਤੋਂ ਅਸੀਂ ਆਏ ਆ, ਬਾਰਡਰ ਤੋਂ ਹੀ ਅਸੀਂ ਆਏ। ਪਰ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਵੀ ਅਸੀਂ ਕਿਸੇ ਦੀ ਭੇਟਾ ਨਾਲ ਜਾਂ ਭੇਟਾ ਨਾਲ ਅੰਦੋਲਨ ਚੱਲਣਗੇ ਜਾਂ ਕਿਸੇ ਤੋਂ ਭੇਟਾ ਅਸੀਂ ਮੰਗੀ ਹੈ।
ਹੂੰ ਹੂੰ ਤਾਂ ਇੱਕ ਆਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਐਲੀਗੇਸ਼ਨ ਲਾਏ ਗਏ ਹੈ ਕਿ ਬੱਲੋਂ ਪਿੰਡ ਦਾ ਜੋ ਨੌਜਵਾਨ ਕਿਸਾਨ ਸ਼ੁਭਕਰਨ ਸ਼ਹੀਦ ਹੋਇਆ ਸੀ, ਉਸ ਦੇ ਸਿਰ 'ਚ ਗੋਲੀ ਵੱਜੀ ਸੀ ਔਰ ਉਸ ਤੋਂ ਬਾਅਦ ਫਿਰ ਜਦੋਂ ਅੰਤਿਮ ਅਰਦਾਸ ਹੋਈ, ਭੋਗ ਦਾ ਵੇਲਾ ਸੀ ਔਰ ਉਸ ਸਮੇਂ ਨੂੰ ਲੈ ਕੇ ਇੱਕ ਆਡੀਓ ਜਿਹੜੀ ਹੈ ਵਾਇਰਲ ਹੋਈ ਹੈ ਕਿ ਇੱਕ ਬੰਦੇ ਦੇ ਵੱਲੋਂ ਐਲੀਗੇਸ਼ਨ ਲਾਏ ਗਏ ਆ ਕਿ ਜਿੰਨਾ ਵੀ ਗੋਲਕ ਦੇ ਵਿੱਚ ਮਾਇਆ ਇਕੱਠੀ ਹੋਈ ਹੈ, ਮੱਥਾ ਟੇਕਣ ਲਈ ਜਿੰਨੀ ਸੰਗਤ ਆਈ ਸੀ, ਉਹ ਪੈਸੇ ਦਿੱਤੇ ਜਾਣ, ਕਿਉਂਕਿ ਪ੍ਰਬੰਧਕ ਕਹਿੰਦੇ ਕਿ ਖਰਚਾ ਬਹੁਤ ਜ਼ਿਆਦਾ ਹੋਇਆ। ਤਾਂ ਜਿਨ੍ਹਾਂ ਦੇ ਉੱਪਰ ਐਲੀਗੇਸ਼ਨ ਲਾਏ ਜਾ ਰਹੇ ਸੀ, ਗੁਰਪ੍ਰੀਤ ਸਿੰਘ ਉਹਨਾਂ ਦਾ ਨਾਂ ਹੈ, ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਕਿਉਂਕਿ ਮਸਲਾ ਗੰਭੀਰ ਹੈ। ਇੱਕ ਪਾਸੇ ਕਿਸਾਨ ਅੰਦੋਲਨ ਔਰ ਦੂਸਰੇ ਪਾਸੇ ਇਹ ਐਲੀਗੇਸ਼ਨ। ਗੱਲਬਾਤ ਕਰਦੇ ਆ, ਗੁਰਪ੍ਰੀਤ ਸਿੰਘ ਸਿੱਧੂਪੁਰ ਯੂਨੀਅਨ ਨਾਲ ਜੁੜੇ ਹੋਏ ਆ। ਗੁਰਪ੍ਰੀਤ ਜੀ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਤੁਹਾਨੂੰ, ਇਹ ਮਸਲਾ ਕੀ ਆ ਪੂਰਾ? ਇੱਕ ਆਡੀਓ ਤੁਸੀਂ ਸੁਣ ਲਿਆ, ਉਹ ਆਡੀਓ ਜਿਹੜਾ ਵਾਇਰਲ ਹੋ ਰਿਹਾ?
ਇੱਕ ਤਾਂ ਆਡੀਓ ਮੈਂ ਤੁਹਾਨੂੰ ਵੀ ਸੈਂਡ ਕਰਾਂਗਾ ਜੀ, ਅਸੀਂ ਸਪਸ਼ਟੀਕਰਨ ਦਿੱਤਾ ਹੈ।
ਤੁਸੀਂ ਭੇਜੋ, ਭੇਜੋ ਮੈਨੂੰ, ਬਿਲਕੁਲ ਭੇਜੋ।
ਮੇਰੀ ਗੱਲ ਤੁਹਾਨੂੰ ਜੀ।
ਉਹ ਪਹਿਲਾਂ ਵਾਲਾ ਆਡੀਓ, ਉਹਦੇ ਬਾਰੇ ਵੀ ਗੱਲ ਕਰ ਲਈ ਆਪਾਂ, ਉਹ ਮਸਲਾ ਕੀ ਹੈ?
ਨਹੀਂ, ਉਹ ਸਰਾਸਰ ਝੂਠ ਹੈ ਜੀ, ਬਿਲਕੁਲ ਝੂਠ ਹੈ ਉਹ।
ਹਾਂ।
ਔਰ ਉਸ ਤੋਂ ਪਹਿਲਾਂ ਵੀ ਅਸੀਂ ਅਨਾਉਂਸਮੈਂਟ ਕੀਤੀ ਸੀ।
ਹੂੰ
ਇਹ ਅਸਲ ਵਿੱਚ ਸਾਰਾ ਕੁਝ ਨਾ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਚੱਲ ਰਿਹਾ ਸਿਸਟਮ।
ਹੂੰ
ਕੁਝ ਬੰਦੇ ਇਸ ਤੇ ਲੱਗੇ ਹੋਏ ਨੇ, ਕਿਉਂਕਿ ਇੱਥੇ ਜਥੇਬੰਦੀ ਵੱਲੋਂ ਪਹਿਲਾਂ ਵੀ ਬਹੁਤ ਵੱਲੋਂ ਪਿੰਡ ਦੇ ਵਿੱਚ ਸੰਘਰਸ਼ ਲੜਿਆ ਗਿਆ ਔਰ ਉਹ ਪੂਰੀ ਲੌਬੀ ਇਸ ਵਾਸਤੇ ਤਿਆਰ ਬੈਠੀ ਹੈ।
ਹੂੰ ਹੂੰ ਹੂੰ
ਔਰ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਵੀ ਅਸੀਂ ਕਿਸੇ ਦੀ ਭੇਟਾ ਨਾਲ ਜਾਂ ਭੇਟਾ ਨਾਲ ਅੰਦੋਲਨ ਚੱਲਣਗੇ ਜਾਂ ਕਿਸੇ ਤੋਂ ਭੇਟਾ ਅਸੀਂ ਮੰਗੀ ਹੈ।
ਹੂੰ ਹੂੰ
ਹਾਂਜੀ, ਤੇ ਇਸ ਤਰ੍ਹਾਂ ਦਾ ਕੋਈ ਮਤਲਬ ਨਹੀਂ ਹੈਗਾ। ਔਰ ਅੱਜ ਨਗਰ ਦੇ ਇਕੱਠ ਦੇ ਵਿੱਚ ਵੀ ਸਾਰੀ ਗੱਲ ਅਸੀਂ ਸਪਸ਼ਟ ਕਰਕੇ ਆਏ ਹਾਂ।
ਹੂੰ
ਤੋ ਇਸ ਪ੍ਰਕਾਰ ਦੀ ਕੋਈ ਗੱਲਬਾਤ ਨਹੀਂ ਹੈਗੀ। ਜਿਹੜੇ ਇਹ ਟੋਟਲੀ ਝੂਠੇ ਐਲੀਗੇਸ਼ਨ ਹੈ ਜਿਹੜੇ ਜੋ ਲਾਏ ਜਾ ਰਹੇ ਹੈ।
ਹੂੰ ਨਹੀਂ, ਪਰ ਉਹ ਜਿਸ ਤਰ੍ਹਾਂ ਰਣਜੀਤ ਹੁਣੀ ਨੇ ਜੋ ਪ੍ਰਬੰਧ ਦੇਖਦੇ ਨੇ ਗੁਰਦੁਆਰਾ ਸਾਹਿਬ ਦਾ ਵੀ, ਉਹ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸਾਫ਼ ਤੌਰ ਤੇ, ਕਹਿੰਦੇ ਕਿ ਪੈਸੇ ਮੰਗੇ। ਫਿਰ ਇਹ ਗੱਲ ਨਿਕਲੀ ਕਿਵੇਂ, ਕਿੱਥੋਂ ਆਈ ਹੈ ਗੱਲ ਇਹ? ਤੁਸੀਂ ਕੋਈ ਐਕਸ਼ਨ ਲਾਓਗੇ ਇਸ ਚੀਜ਼ ਦੇ ਖਿਲਾਫ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਗਰ ਦਾ ਇਕੱਠ ਕਰਾਂਗੇ ਜੀ ਸੁਬਾਹ।
ਹੂੰ
ਨਗਰ ਦਾ ਇਕੱਠ ਕਰਕੇ ਸਾਰਾ ਸਪਸ਼ਟੀਕਰਨ ਦਿੱਤਾ ਜਾਊਗਾ ਜੀ।
ਹੂੰ ਨਹੀਂ, ਪਰ ਇਹ ਗੱਲ ਨਿਕਲੀ ਕਿਵੇਂ ਹੈ ਗੁਰਪ੍ਰੀਤ ਜੀ, ਇਹ ਜ਼ਰੂਰ, ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਸੁਣ ਰਹੇ ਆ ਇਸ ਵੇਲੇ ਪੂਰੇ।
ਸਰ, ਮੈਂ ਤੁਹਾਨੂੰ ਇੱਕ ਆਡੀਓ ਸੈਂਡ ਕਰ ਰਿਹਾ, ਸਾਡੀ ਆਡੀਓ ਆਪਦੇ ਚੈਨਲ ਤੇ ਚਲਾ ਲਿਓ, ਉਹਦੇ ਵਿੱਚ ਸਾਰਾ ਕੁਝ ਸਪਸ਼ਟ ਹੋ ਜਾਊਗਾ ਜੀ।
ਤੁਸੀਂ ਉਹ ਮੈਨੂੰ ਆਡੀਓ ਵੀ ਭੇਜੋ, ਤੁਸੀਂ ਮੈਨੂੰ ਉਹ ਆਡੀਓ ਵੀ ਭੇਜੋ, ਅਸੀਂ ਉਹ ਵੀ ਚਲਾਉਂਦੇ ਆ। ਪਰ ਮੇਰੇ ਕੁਝ ਇੱਕ ਸਵਾਲ ਨੇ ਇਸ ਚੀਜ਼ ਨੂੰ ਲੈ ਕੇ, ਜਿਹੜੇ ਆਮ ਲੋਕਾਂ ਦੇ, ਆਮ ਕਿਸਾਨ ਜਿਹੜੇ ਬਾਰਡਰ ਤੇ ਵਿਚਾਰੇ ਜਾ ਕੇ ਬੈਠੇ ਆ, ਉਹ ਲੋਕਾਂ ਦੇ ਮਨ 'ਚ ਤਾਂ ਇਹੀ ਜਾਊਗੀ ਨਾ ਕਿ ਅਸੀਂ ਤਾਂ ਇੱਥੇ ਘਰ-ਬਾਰ ਛੱਡ ਕੇ ਆਏ ਬੈਠੇ ਆ ਔਰ ਇਹ ਤਾਂ ਮਾਇਆ ਪਿੱਛੇ ਲੜੀ ਜਾਂਦੇ ਆ।
ਜੀ ਜੀ। ਨਹੀਂ, ਬਾਰਡਰ ਤੋਂ ਸਰ, ਬਾਰਡਰ ਤੋਂ ਅਸੀਂ ਆਏ ਆ, ਬਾਰਡਰ ਤੋਂ ਹੀ ਅਸੀਂ ਆਏ। ਮੇਰੀ ਬਾਰਡਰ ਤੋਂ ਅਸੀਂ ਆਏ ਹਾਂ, ਸੰਘਰਸ਼ ਦੇ ਵਿੱਚੋਂ ਆਏ ਹਾਂ।
ਜੀ ਜੀ ਹੂੰ
ਸਾਡਾ ਇੱਕ ਬੱਚਾ ਸ਼ਹੀਦ ਹੋਇਆ, ਉਹਦੀ ਸ਼ਹੀਦੀ ਨੂੰ ਰੋਲਣ ਵਾਸਤੇ ਕੁਝ ਬੰਦੇ ਆ ਜਿਹੜੇ ਸਾਰਾ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ।
ਬਿਲਕੁਲ। ਹਾਂ
ਤੋ ਉਹਨਾਂ ਨੂੰ ਵੀ ਮੈਂ ਤੁਹਾਡੇ ਚੈਨਲ ਦੇ ਬਾਰੇ ਜ਼ਰੀਏ ਦੱਸਣਾ ਚਾਹੁੰਦਾ ਕਿ ਸ਼ਹੀਦੀ ਨੂੰ ਇਸ ਨੂੰ ਮਿੱਟੀ ਨਾ ਪਾਓ ਤੁਸੀਂ, ਔਰ ਤੁਸੀਂ ਇਹ ਜਿਹੜਾ ਕਰ ਰਹੇ ਹੋ ਇਹ ਸਾਰੀ ਕਿਸਾਨੀ ਦੇ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਕਰ ਰਹੇ ਹੋ ਜੀ।
ਹੂੰ ਨਹੀਂ, ਕੌਣ ਲੋਕ ਨੇ ਗੁਰਪ੍ਰੀਤ ਜੀ? ਉਹ ਲੋਕ ਨੰਗੇ ਚਿੱਟੇ ਤਾਂ ਹੋਣੇ ਚਾਹੀਦੇ ਆ ਨਾ, ਕੌਣ ਲੋਕ ਆ ਉਹ?
ਕੱਲ੍ਹ ਨੂੰ ਨੰਗੇ ਚਿੱਟੇ ਕਰ ਦਿਆਂਗੇ ਜੀ ਸਾਰਾ ਕੁਛ,
ਹਾਂ, ਨਹੀਂ ਤੁਹਾਨੂੰ ਪਤਾ ਉਹ ਕਿਹੜੇ ਕਿਹੜੇ ਬੰਦੇ ਆ?
ਨੰਗੇ ਚਿੱਟੇ ਕਰ ਦਿਆਂਗੇ। ਤੁਹਾਡੇ ਰਾਹੀਂ ਆ ਰਿਹਾ, ਤੁਹਾਡੇ ਚੈਨਲਾਂ ਨਾਲ ਕੰਟੈਕਟ ਹੋ ਰਿਹਾ, ਕੋਈ ਆਮ ਬੰਦੇ ਤਾਂ ਹੋਣੇ ਨਹੀਂ ਉਹ, ਤੁਹਾਡੇ ਚੈਨਲਾਂ ਨਾਲ ਕਿਹੜੇ ਬੰਦੇ ਪਹੁੰਚ ਕਰ ਰਹੇ ਆ, ਕਿਉਂਕਿ ਇਹ ਅਨਾਉਂਸਮੈਂਟ ਕੱਲ੍ਹ ਦੀ ਹੈ, ਇਹ ਅਨਾਉਂਸਮੈਂਟ ਸਰ ਕੱਲ੍ਹ ਦੀ ਹੈ।
ਹਾਂ, ਨਹੀਂ ਇੱਕ ਆਹ ਤਾਂ ਆਡੀਓ WhatsApp ਗਰੁੱਪਾਂ 'ਚ ਚੱਲੀ ਜਾਂਦੀ ਹੈ ਸਰ।
ਸੁਣੋ ਗੱਲ,
ਨਹੀਂ ਨਹੀਂ, ਮੈਂ ਕਹਿ ਰਿਹਾ ਕਿ ਇਹ ਆਡੀਓ ਤਾਂ WhatsApp ਗਰੁੱਪਾਂ ਦੇ ਵਿੱਚ ਵਾਇਰਲ ਹੋਈ ਹੋਈ ਹੈ।
WhatsApp ਗਰੁੱਪਾਂ ਦੇ ਵਿੱਚ ਵਾਇਰਲ ਹੋਈ ਹੈ ਸਰ, ਇਹ ਕੱਲ੍ਹ ਦੀ ਹੋਈ ਵੀ ਹੈ। ਇਹ ਅੱਜ ਹੀ ਚੈਨਲਾਂ ਤੇ ਇਕੱਠੀ ਕਿਉਂ ਚੱਲ ਰਹੀ ਹੈ, ਇਹ ਵੀ ਸਾਡੇ ਸਵਾਲ ਸਾਡੇ ਸਾਹਮਣੇ ਆ ਰਿਹਾ ਹੈ ਕਿ ਇਹ ਇਕੱਠੀ ਕਿਉਂ ਚੱਲ ਰਹੀ ਹੈ ਸਾਰੇ ਚੈਨਲਾਂ ਨੂੰ ਇਕੱਠੀ।
ਹਾਂ ਹਾਂ ਹਾਂ, ਨਹੀਂ ਇਹ ਆਡੀਓ ਅੱਜ ਸਾਡੇ ਕੋਲੇ ਅੱਜ ਆਈ ਹੈ ਕਿ ਇਸ ਤਰ੍ਹਾਂ ਦਾ ਆਡੀਓ ਹੈ, ਇਸ ਤਰ੍ਹਾਂ ਦਾ ਮਸਲਾ ਹੈ?
ਨਹੀਂ ਸਰ, ਤੁਹਾਡੇ ਕੋਲ ਹੀ ਨਹੀਂ ਅੱਜ ਆਈ ਇਹ ਸਾਰੇ ਚੈਨਲਾਂ ਤੇ ਹੁਣੇ ਹੁਣੇ ਸਰਕੂਲੇਟ ਹੋਈ ਹੈ। ਇਹ ਬਹੁਤ ਵੱਡੀ ਪਲਾਨਿੰਗ ਹੈ ਇਹਦੇ ਪਿੱਛੇ, ਔਰ ਇਹ ਜਲਦੀ ਨੰਗੀ ਕਰ ਦਿਆਂਗੇ ਜੀ ਇਹਨੂੰ।
ਓਕੇ। ਹਾਂ ਹਾਂ, ਨਹੀਂ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਨਾਲ ਕੋਈ ਹੋਰ ਵੀ ਲੋਕ ਮਿਲੇ ਹੋਏ ਆ ਜਿਹੜੇ ਇਸ ਪਲਾਨਿੰਗ ਦੇ ਵਿੱਚ ਆ?
ਬਿਲਕੁਲ ਬਿਲਕੁਲ ਬਿਲਕੁਲ, ਬੈਕ ਤੇ ਬਹੁਤ ਵੱਡਾ ਕੰਮ ਹੈ ਜੀ। ਹਾਂ ਬਿਲਕੁਲ,
ਲੋਕ ਪੰਜਾਬ ਦੇ ਆ ਕਿ ਬਾਹਰ ਦੇ ਆ ਉਹ?
ਪੰਜਾਬ ਦੇ ਹੈ ਜੀ, ਪੰਜਾਬ ਦੇ ਹੀ ਹੈ, ਪੰਜਾਬ ਦੇ ਹੀ ਹੈ ਬਾਹਰ।
ਪੰਜਾਬ ਦੇ ਲੋਕ ਇਹੋ ਜਿਹੇ, ਕਿਉਂਕਿ ਤੁਸੀਂ ਕਹਿ ਰਹੇ ਹੋ, ਹਾਲਾਂਕਿ ਕੱਲ ਤੱਕ ਅਸੀਂ ਉਹਨਾਂ ਨੂੰ ਡਿਸਕਲੋਜ਼ ਵੀ ਕਰਾਂਗੇ, ਪਰ ਕਿਉਂਕਿ ਇਹੋ ਜਿਹੇ ਲੋਕ ਤਾਂ ਪਰਦਾਫਾਸ਼ ਹੋਣਾ ਚਾਹੀਦਾ ਨਾ।
ਹਾਂਜੀ
ਇੱਕ ਪਾਸੇ ਤਾਂ ਜਾ ਕੇ ਉੱਥੇ ਪੰਜਾਬ ਦੇ ਪੁੱਤ ਬੈਠੇ ਆ, ਧਰਨੇ ਲਾਈ ਜਾਂਦੇ ਆ, ਉੱਥੇ ਲੱਖਾਂ ਰੁਪਏ ਦਾ ਤੇਲ ਫੂਕ ਕੇ ਲੋਕ ਪਹੁੰਚੇ ਹੋਏ ਆ।
ਬਿਲਕੁਲ ਬਿਲਕੁਲ, ਉਸੇ ਧਰਨੇ 'ਚ ਹੈ ਜਿਹੜੇ ਬੰਦੇ ਉਸ ਧਰਨੇ ਦੇ ਵਿੱਚ ਇੱਕ ਘੰਟਾ ਨਹੀਂ ਗਏ, ਉਹ ਲੋਕ ਹੈ। ਇੱਕ ਘੰਟਾ ਨਹੀਂ ਗਏ ਜਿਹੜੇ ਉਸ ਧਰਨੇ ਦੇ ਵਿੱਚ, ਜਿਹੜੇ ਸ਼ਹੀਦੀ ਦੇ ਵਿੱਚ ਇੱਕ ਘੰਟਾ ਵੀ ਯੋਗਦਾਨ ਨਹੀਂ ਪਾਇਆ, ਇਹ ਉਹ ਲੋਕ ਹੈ।
ਹਾਂ ਹਾਂ, ਪਰ ਤੁਸੀਂ ਕਲੀਅਰ ਕਰ ਦਿਓ ਇਹ ਕਿ ਤੁਸੀਂ ਪੈਸੇ ਨਹੀਂ ਮੰਗੇ।
ਮੈਂ ਇਹ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਬੰਦਿਆਂ ਨੇ ਅਸੀਂ ਧਰਨਾ ਲਗਾਤਾਰ 3 ਦਿਨ ਪਰਚਾ ਦਰਜ ਕਰਾਉਣ ਵਾਸਤੇ ਸੜਕ ਤੇ ਚੱਲਿਆ, ਉੱਥੇ ਇੱਕ ਘੰਟਾ ਨਹੀਂ ਗਏ, ਇਹ ਉਹ ਲੋਕ ਹੈ ਜਿਹੜੇ ਬੰਦੇ।
ਹੂੰ ਹੂੰ ਪਰ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇਹ ਪਲਾਨ ਕਰਕੇ ਤੁਸੀਂ ਕਹਿ ਰਹੇ ਹੋ ਕਿ ਕੀਤਾ ਗਿਆ, ਔਰ ਤੁਸੀਂ ਕਹਿ ਰਹੇ ਹੋ ਕਿ ਕੱਲ ਤੱਕ ਉਹ ਬੰਦੇ ਵੀ ਤੁਸੀਂ ਦੱਸ ਦਿਓਗੇ ਕਿ ਉਹ ਕਿਹੜੇ ਕਿਹੜੇ ਬੰਦੇ ਆ, ਤਾਂ ਉਹਨਾਂ ਨੂੰ ਲੈ ਕੇ ਵੀ ਤੁਹਾਡੀ ਜਥੇਬੰਦੀ ਨੇ ਵੀ ਕੋਈ ਵਿਉਂਤ ਘੜੀ ਹੈ ਜਾਂ ਪਿੰਡ ਦੇ ਲੋਕਾਂ ਨੇ ਵੀ?
ਹਾਂਜੀ
ਕਿਉਂਕਿ ਨਾ ਤਾਂ ਪਿੰਡ ਦਾ ਬਦਨਾਮ ਹੋਇਆ ਨਾ, ਬੱਲੋਂ ਪਿੰਡ ਦਾ ਨਾ ਬਦਨਾਮ ਹੋਇਆ ਇਹਦੇ ਨਾਲ।
ਕੋਈ ਗੱਲ ਨਹੀਂ ਸਰ, ਇਹ ਜਿੱਦਾਂ ਦੀ ਸਾਡੇ ਬੰਦੇ ਦੀ ਸ਼ਹੀਦੀ ਹੋਈ ਹੈ ਉਦੋਂ ਦੀ ਪੋਲਿਟਿਕਸ ਤੇ ਬਰਾਬਰ ਬਰਾਬਰ ਚੱਲ ਰਹੀ ਹੈ। ਕੋਈ ਗੱਲ ਨਹੀਂ, ਜਲਦੀ ਪਰਦਾਫਾਸ਼ ਹੋ ਜਾਊਗਾ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊ।
ਹੂੰ
ਇੱਕ ਮੇਰੀ ਅਨਾਉਂਸਮੈਂਟ ਹੈ, ਮੈਂ ਤੁਹਾਨੂੰ ਸੈਂਡ ਕਰ ਰਿਹਾ, ਜੇਕਰ ਤੁਸੀਂ ਬਰਾਬਰ ਉਹਨੂੰ ਚਲਾ ਸਕਦੇ ਹੋ ਤਾਂ ਉਹ ਕਾਫੀ ਕੁਝ ਸਪਸ਼ਟ ਕਰ ਦੂਗੀ ਜੀ।
ਭੇਜੋ ਭੇਜੋ, ਤੁਸੀਂ ਜ਼ਰੂਰ ਭੇਜੋ, ਜ਼ਰੂਰ ਭੇਜੋ, ਭੇਜੋ ਗੁਰਪ੍ਰੀਤ ਜੀ, ਭੇਜੋ ਭੇਜੋ, ਬਿਲਕੁਲ ਬਿਲਕੁਲ, ਤੁਸੀਂ ਭੇਜੋ, ਜ਼ਰੂਰ ਭੇਜੋ।
ਇਸੇ ਨੰਬਰ ਤੇ ਸੈਂਡ ਕਰਾਂ ਜੀ? ਠੀਕ ਹੈ, ਠੀਕ ਹੈ ਜੀ।
ਓਕੇ, ਧੰਨਵਾਦ। ਤਾਂ ਇਹ ਗੁਰਪ੍ਰੀਤ ਸਿੰਘ ਸਾਡੇ ਨਾਲ ਸੀਗੇ ਜਿਹੜੇ ਸਿੱਧੂਪੁਰ ਯੂਨੀਅਨ ਦੇ ਨਾਲ ਜੁੜੇ ਹੋਏ ਆ। ਇਹਨਾਂ ਦੇ ਉੱਪਰ ਹੀ ਐਲੀਗੇਸ਼ਨ ਲਾਏ ਜਾ ਰਹੇ ਸੀ ਇਨਡਾਇਰੈਕਟਲੀ, ਔਰ ਉਹਨਾਂ ਨਾਲ ਵੀ ਸਾਡੀ ਗੱਲ ਹੋਈ ਹੈ, ਪਰ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਕੁਝ ਬੰਦਿਆਂ ਨੇ ਪਲਾਨ ਕਰਕੇ ਪੂਰੀ ਪਲੈਨਿੰਗ ਦੇ ਨਾਲ ਇਹ ਆਡੀਓ ਵਾਇਰਲ ਕਰਵਾਇਆ ਔਰ ਸ਼ੁਭਕਰਨ ਦੀ ਸ਼ਹੀਦੀ ਨੂੰ ਰੋਲਣ ਦੀ ਕੋਸ਼ਿਸ਼ ਹੈ, ਨਾਲ ਹੀ ਕਿਸਾਨ ਅੰਦੋਲਨ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇਹ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਇਹ ਲੋਕ ਤਾਂ ਚੰਦ ਪੈਸਿਆਂ ਪਿੱਛੇ ਲੜਦੇ ਫਿਰਦੇ ਆ, ਜਿੱਥੇ ਇੱਕ ਪਾਸੇ ਨੌਜਵਾਨ ਦੀ ਜਿਹੜੀ ਸ਼ਹੀਦੀ ਹੋਈ ਆ, ਉਹਦੀ ਜਾਨ ਦੀ ਕੋਈ ਕੀਮਤ ਨਹੀਂ ਹੁੰਦੀ ਬੰਦੇ ਦੀ, ਤਾਂ ਉਹਦੀ ਜਾਨ ਚਲੀ ਗਈ ਬੰਦੇ ਦੀ, ਔਰ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਡਰਟੀ ਪੋਲਿਟਿਕਸ ਹੋ ਰਹੀ ਹੈ ਜੋ ਕਿ ਵਾਕਈ ਨਿੰਦਣਯੋਗ ਵੀ ਹੈ। ਤੇ ਉਹਦੇ ਨਾਲ ਹੀ ਹੁਣ ਇਹ ਕਹਿ ਰਹੇ ਕਿ ਅਸੀਂ ਵੀ ਇਕੱਠ ਕਰਾਂਗੇ ਔਰ ਉਸ ਤੋਂ ਬਾਅਦ ਸਪਸ਼ਟੀਕਰਨ ਮੰਗਿਆ ਜਾਊਗਾ। ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜੇ ਲੋਕ ਇਸ ਪਲਾਨਿੰਗ 'ਚ ਸ਼ਾਮਲ ਆ ਉਹਨਾਂ ਨੂੰ ਨੰਗੇ ਚਿੱਟੇ ਕੀਤਾ ਜਾਊਗਾ, ਉਹਨਾਂ ਨੂੰ ਉਹਨਾਂ ਦੇ ਨਾਂ ਨਸ਼ਰ ਕੀਤੇ ਜਾਣਗੇ।